ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਫੇਸਬੁੱਕ ਪੇਜ ਤੇ ਆਪਣੀ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੋਟੀਆਂ ਕਲਾਂ, ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਨੂੰ ਜਿਹੜਾ ਦੋਸਤੋ ਮੋਗਾ ਲੱਗਦਾ ਹੈ। ਸੋ ਬਾਈ ਮਨਜਿੰਦਰ ਦੇ ਕੋਲ ਜਿਹੜੀ ਅੱਜ ਆਪਣੀ ਵਿਜ਼ਿਟ ਹੈਗੀ ਆ। ਅੱਜ ਐਨੀਮਲ ਜਿਹੜੇ ਹੈਗੇ ਆ ਦੋਸਤੋ, ਤੁਹਾਨੂੰ ਦੋ ਵੈੜਾਂ ਸੂਈਆਂ ਸਵਾਈਆਂ ਜਿਹੜੀਆਂ ਵੇਖਣ ਦੇ ਵਿੱਚ ਮਿਲਣਗੀਆਂ ਤੇ ਬਾਕੀ ਮੱਝਾਂ ਝੋਟੀਆਂ ਦੇ ਵਿੱਚ ਜਿਹੜਾ ਪਸ਼ੂ ਹੈ ਦੋਸਤੋ, ਤਿੰਨ ਐਨੀਮਲ ਨੇ ਤੇ ਤਿੰਨੇ ਸੂਏ ਨੇ। ਸੋ ਦੋਸਤੋ, ਪਿੰਡ ਚੋਟੀਆਂ ਦੇ ਨਾਲ ਲੱਗਦੇ ਜਿਹੜੇ ਹੋਰ ਪਿੰਡ ਹੈਗੇ, ਮੇਸਰੀ ਸੰਧੂਆਂ, ਕਾਲਗੀਏ ਵਾਲਾ ਤੇ ਮਨਸੂਰ ਦੇਵਾ, ਲੌਂਗੋ ਦੇਵਾ, ਬਿਲਕੁਲ ਜਿਹੜੇ ਨਾਲ ਨਾਲ ਲੱਗਦੇ ਪਿੰਡ ਆ। ਤੇ ਵਿਜ਼ਿਟ ਜਿਹੜੀ ਹੈ ਤੁਸੀਂ ਖਾਸ ਤੌਰ ਤੇ ਚੋਟੀਆਂ ਕਲਾਂ ਪਿੰਡ ਦੇ ਵਿੱਚ ਕਰਨੀ ਹੈ। ਤਲਵੰਡੀ ਭਾਈ ਤੋਂ ਜਿਹੜੀ ਦੋਸਤੋ ਇਸ ਦੀ ਦੂਰੀ ਹੈਗੀ ਆ 2 ਕਿਲੋਮੀਟਰ ਦੀ ਸਾਰੀ ਦੂਰੀ ਹੈ ਇਸ ਪਿੰਡ ਦੀ। ਤੇ ਬਾਈ ਮਨਜਿੰਦਰ ਜਿਹੜੇ ਪਸ਼ੂ ਆ, ਡੇਲੀ ਰੂਟੀਨ ਦੇ ਵਿੱਚ ਜਿਹੜੇ ਪਸ਼ੂ ਆ ਦੋਸਤੋ, ਇਸ ਘਰੋਂ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਅੱਜ ਤਕਰੀਬਨ ਪੂਰੀ ਇਨਫੋਰਮੇਸ਼ਨ ਜਿਹੜੀ ਹੈਗੀ ਆ, ਆਪਾਂ ਬਾਈ ਨਾਲ ਗੱਲਬਾਤ ਕਰਕੇ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ ਬਾਈ ਦੇ ਕੋਲ। ਮਨਜਿੰਦਰ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਜੀ।
ਅੱਜ ਕਿੰਨੇ ਪਸ਼ੂ ਆਪਣੇ ਕੋਲ ਸੇਲ ਆ ਗਏ ਵੀਰ?
ਅੱਜ 7-8 ਸੀ ਜਾਨਵਰ, ਹੁਣ ਸਵੇਰੇ ਦੋ ਜਾ ਵੜੇ ਆ, ਹੁਣ 6 ਆ ਜੀ ਇਸ ਵਕਤ।
ਅੱਛਾ ਜੀ, 6 ਆ ਜੀ, ਪੰਜ ਸੂਏ ਨੇ ਸਾਰੇ ਪਸ਼ੂ।
ਨਹੀਂ, 5, ਪੰਜੇ ਸੂਏ ਸਵਾਈ ਆ। ਹਾਂ, ਪੰਜੇ ਸੂਏ ਆ।
ਤੇ ਪਹਿਲੇ ਨੰਬਰ ਤੇ ਵੀਰ ਆਪਣੇ ਕੋਲ ਜਿਹੜੀ ਬੈਕ ਸਾਈਡ ਤੇ ਆਪਾਂ ਮੱਝ ਦੇਖ ਰਹੇ ਹਾਂ, ਆ ਦਈਏ ਡਿਟੇਲ ਇਸ ਦੀ ਆਪਾਂ ਵੀਰਾਂ ਨੂੰ ਕਰੀਏ ਸਾਂਝੀ।
ਹਾਂਜੀ ਬਾਈ, ਮਾਲਕਾਂ ਨੇ ਤੀਜਾ ਦੱਸਿਆ, ਆਪਾਂ ਚੌਥਾ ਸਮਝ ਲਈਏ ਚਾਹੇ ਪੰਜਵਾਂ ਸਮਝ ਲਈਏ ਸੂਆ, ਉਹ ਆਪਦੀ ਸਮਝ ਨਾਲ ਵੇਖਣਾ ਵਾ ਅਗਲੇ ਨੇ, ਪਹਿਲਾਂ ਆ ਕੇ ਦੇਖ ਲਓ ਜਾਂ ਵੀਡੀਓ ਕੱਲੀ ਵੱਖਰੀ WhatsApp ਤੇ ਮੰਗਾ ਲਓ, ਮੇਰਾ ਬਾਈ ਮੁੜ ਕੇ ਕੋਈ ਇਤਰਾਜ਼ ਕਰਨ ਨੂੰ।
ਠੀਕ ਹੈ ਜੀ।
ਠੀਕ ਆ।
ਹੂੰ,
ਦੁੱਧ ਉਹਨਾਂ ਨੇ 9 ਕਿਲੋ ਦੱਸਿਆ, ਮੈਂ 8 ਕਹਿ ਦੂੰ, 7 ਕਹਿ ਦੂੰਗਾ ਜੀ, ਪਰ ਲਾਂਭਾ ਨਹੀਂ ਦੇਣਾ।
ਠੀਕ ਹੈ। ਹੂੰ,
ਠੀਕ ਆ। ਜੇ ਆਨਲਾਈਨ ਮੰਗਾਊਂਗਾ ਮੈਂ 7 ਦੀ ਗਾਰੰਟੀ ਦਊਂਗਾ, ਦੁੱਧ ਨਿਕਲੂਗਾ 8 ਜੀ।
ਠੀਕ ਹੈ।
ਠੀਕ ਆ। ਤੇ ਪਰ ਪਹਿਲੀ ਗੱਲ ਤਾਂ ਮੇਰੀ ਬੇਨਤੀ ਇਹ ਆ ਵੀ ਮੇਰਾ ਬਈ ਆਓ ਇੱਕ ਟਾਈਮ ਦੋ ਟਾਈਮ ਚੋ ਕੇ ਜਾਓ, ਕਿਉਂਕਿ ਇੰਨੇ ਪੈਸੇ ਲਾਉਣੇ ਆ, ਮੁੜ ਕੇ ਉੱਥੇ ਕੋਈ ਕਮੀ ਨਿਕਲੇ।
ਹੂੰ ਹੂੰ, ਬਿਲਕੁਲ
ਠੀਕ ਆ। ਤੇ ਦੂਜਾ ਨੰਬਰ ਗੱਲ ਇਹ ਆ ਵੀ ਜੇ ਮੈਂ ਆਨਲਾਈਨ ਕੋਈ ਭੇਜੂਗਾ, ਗਾਰੰਟੀ ਤੇ ਭੇਜੂਗਾ, ਮੈਂ ਚੰਗੀ ਭੇਜੂਗਾ, ਜੇ ਖੋਟੀ ਹੋਊ ਮੈਂ ਇੱਥੇ ਉਹਨੂੰ ਕਹੂੰਗਾ ਵੀ ਆ ਕੇ ਚੋ, ਕਿਉਂਕਿ ਮੁੜ ਕੇ ਮੈਨੂੰ ਪੈਸੇ ਨਹੀਂ ਮਿਲਣੇ, ਮੈਨੂੰ ਵੀ ਪਤਾ ਵਾ।
ਬਿਲਕੁਲ ਬਿਲਕੁਲ। ਤੇ ਬੱਚਿਆਂ ਦੇ ਨੀਚੇ ਕੀ
ਕੱਟੀ ਹੈ, ਕੱਟੀ ਹੈ, ਮਗਰ ਇਹਨੂੰ 20 ਤੋਂ 22 ਤੋਂ 25 ਦਿਨ ਹੋ ਗਏ ਸੂਈ ਨੂੰ।
ਜਿਹੜਾ ਦੋਸਤੋ 20 ਤੋਂ 25 ਦਿਨ ਦਾ ਜਿਹੜਾ ਸਮਾਂ ਤੁਸੀਂ ਮੰਨ ਲਿਓ। ਤੇ ਅਗਲੇ ਥਣ ਜਿਹੜੇ ਆ ਉਲਟ ਬਹਿਣੀ ਵਾਲੇ ਪਾਸੇ ਤੋਂ ਜਿਹੜਾ ਤੁਹਾਨੂੰ ਮੈਂ ਦਿਖਾ ਰਿਹਾ, ਆਹ ਥਣਾਂ ਦੀ ਬਰਾਬਰਤਾ ਹੈਗੀ ਜੇ ਮਗਰਲੇ ਥਣ ਵੀ ਚੰਗੇ ਹੈਗੇ ਆ ਲੰਬਾਈ ਦੇ ਵਿੱਚ, ਅਗਲੇ ਵੀ ਬਿਲਕੁਲ ਮੁੱਠੀ ਵਾਲੇ ਥਣ ਨੇ। ਠੀਕ ਹੈ ਜੀ। ਥਣ ਹਵਾਨਾ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ। ਜਿਹੜੀ ਅੱਜ ਤਰੀਕ ਆ ਦੋਸਤੋ 21 ਦਸੰਬਰ ਨੂੰ ਜਿਹੜੀ ਆਪਾਂ ਇਹ ਵੀਡੀਓ ਬਣਾ ਰਹੇ ਆ, ਤਾਂ ਸਮਾਂ ਜਿਹੜਾ ਦੋਸਤੋ ਤਕਰੀਬਨ 1:30 ਤੋਂ 2 ਵਜੇ ਦਾ ਜਿਹੜਾ ਸਮਾਂ ਹੈਗਾ ਦੁਪਹਿਰ ਦਾ। ਤੇ ਸ਼ਾਮ ਨੂੰ ਜਿਹੜੀ ਚਵਾਈ ਆ ਬਾਈ ਟਾਈਮ ਟੂ ਟਾਈਮ ਕਰਦੇ ਆ। ਵੀਰ, ਚਵਾਈ ਕਿੰਨੇ ਕੁ ਟਾਈਮ ਤੇ ਕਰ ਲੈਂਦੇ ਆ?
ਬਾਈ ਸਵੇਰੇ ਦਾ ਹੁੰਦਾ 7:30 ਵਜੇ ਦਾ ਟਾਈਮ ਆ, ਤੇ ਸ਼ਾਮ ਨੂੰ 5:30 ਵਜੇ 6 ਵਜੇ ਚੋਲੀ ਦੀਆਂ।
ਠੀਕ ਹੈ ਜੀ, ਠੀਕ ਆ ਜੀ।
ਸੋ ਕੱਦ ਕਾਠੀ ਜਿਹੜਾ ਦੋਸਤੋ ਬਿਲਕੁਲ ਤੁਸੀਂ ਵੇਖੋਗੇ ਨਾਰਮਲ ਮੱਝਾਂ ਦੇ ਵਿੱਚ ਕੱਦ ਕਾਠ ਹੈਗਾ। ਸੂਆ ਵੀਰ ਕਹਿੰਦਾ ਭਾਵੇਂ ਤੀਜਾ ਮੰਨ ਲਓ, ਆਪੋ ਆਪਣੀ ਸੋਚ ਸਮਝ ਆ ਤੁਹਾਡੀ, ਚੌਥਾ ਮੰਨ ਲਓ, ਠੀਕ ਹੈ ਜੀ। ਆਹ ਫੇਸ ਦੀ ਜਿਹੜੀ ਕੁਆਲਿਟੀ ਹੈਗੀ ਆ, ਮੂੰਹ ਮੱਥਾ ਬਿਲਕੁਲ ਤੁਸੀਂ ਵੇਖ ਕੇ ਚੈੱਕ ਕਰ ਲਓ। ਤੇ ਆਹ ਦੇਖ ਲਓ ਜੀ, ਬਾਕੀ ਆਪਾਂ ਖੋਲ ਕੇ ਤੋੜ ਕੇ ਤੁਹਾਨੂੰ ਦਿਖਾਉਣੇ ਆ। ਆਜੋ ਜੀ, ਖੋਲ ਦਿਓ ਜੀ। 8 ਕਿਲੋ ਦੀ ਚੁਆਈ ਜਿਹੜੀ ਵੀਰ ਨੇ ਕਿਹਾ ਸੀ ਮਨਜਿੰਦਰ ਨੇ, ਕਹਿੰਦਾ ਵੀ 8 ਕਿਲੋ ਦੀ ਚੁਆਈ ਤੁਸੀਂ ਦੋਸਤੋ ਘਰ ਵਿਜ਼ਿਟ ਕਰਕੇ ਕਰ ਲਓ। ਜੇਕਰ ਆਨਲਾਈਨ ਵੀ ਤੁਸੀਂ ਮੰਗਾਉਂਦੇ ਆ ਪਸ਼ੂ ਤਾਂ ਜਿਹੜੀ 7.5 ਲੀਟਰ, 7 ਲੀਟਰ, 7.5 ਲੀਟਰ ਦੀ ਜਿਹੜੀ ਚੁਆਈ ਆ ਤੁਸੀਂ ਮੰਨ ਕੇ ਜਿਹੜੀ ਇਹ ਮੱਝ ਖਰੀਦ ਸਕਦੇ ਜੀ, ਠੀਕ ਹੈ ਜੀ। ਨੀਚੇ ਜਿਹੜਾ ਬੱਚਾ ਹੈਗਾ ਇਸ ਦੇ ਫੀਮੇਲ ਕਾਫ ਆ, ਨੀਚੇ ਕੱਟੀ ਆ। ਆਹ ਥਣ ਹਵਾਨਾ ਵੇਖ ਲਓ, ਬਿਲਕੁਲ ਜਿਹੜਾ ਦੋਸਤੋ ਪੱਧਰ ਲੇਵਾ ਹੈਗਾ, ਠੀਕ ਹੈ। ਤੇ ਕੱਟੀ ਜਿਹੜੀ ਦੋਸਤੋ ਤੁਸੀਂ ਵੇਖ ਕੇ ਚੈੱਕ ਕਰੋ, ਆ ਪਹਿਲੇ ਨੰਬਰ ਤੇ ਜਿਹੜੀ ਖੜੀ ਹੈ ਇਹ ਕੱਟੀ ਆ, ਤਕਰੀਬਨ 25 ਦਿਨ ਦਾ ਸਮਾਂ ਵੀਰ ਨੇ ਦੱਸਿਆ, ਠੀਕ ਹੈ। ਤੇ ਦੁੱਧ ਜਿਹੜਾ ਮੌਕੇ ਦਾ ਬਿਲਕੁਲ 8 ਕਿਲੋ ਜਿਹੜਾ ਨੈਟ ਰੈਡੀ ਹੈਗਾ, 2 ਟਾਈਮ 3 ਟਾਈਮ ਚਵਾਈ ਆ, ਤੁਸੀਂ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਤੇ ਆਜੋ ਬਾਈ ਮਨਜਿੰਦਰ, ਦੂਜੇ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਨੀਲੀ ਦੀ ਝੋਟੀ ਆ ਗਈ ਨਾ ਜੀ। ਹਾਂਜੀ, ਮੁੱਲ ਰਹਿ ਗਿਆ ਇੱਕ ਵੀਰ, ਸੌਰੀ, ਮੁੱਲ ਉਹਦਾ ਜ਼ਰੂਰ ਦੱਸ ਦਈਏ ਜੀ।
ਮੁੱਲ ਦਾ 52,000 ਆ ਜੀ, ਕੋਈ 5 ਲਾਓ 50 ਲਾਓ। ਮੇਰਾ ਬਾਈ ਨਾ ਮੈਂ ਬਹਿਸ ਵਾਲਾ ਕੰਮ ਨਹੀਂ ਕਰਦਾ ਵੀ ਜਿਹਨੂੰ ਸਮਝ ਲੱਗਦੀ, ਜੇ ਕੋਈ ਸੱਤਵੇਂ ਸੂਏ ਆ ਮੈਨੂੰ ਮਨਜ਼ੂਰ ਆ ਕਹਿ ਦੋ।
ਹਾਂਜੀ ਹਾਂਜੀ,
ਤੁਸੀਂ ਆਪਦੀ ਸਮਝ ਨਾਲ ਲੈਣੀ, ਜੇ ਮੈਂ ਉਸੇ ਬਹਿਸ ਕਰਾਂ ਤੁਸੀਂ ਉਲਟਾ ਭਾਰੇ ਪਾਉਂਗੇ। ਮੈਂ ਬਹਿਸ ਨਹੀਂ ਕਹਿਣਾ ਕਰਦਾ, ਕੋਈ 5 ਲਾਓ 50 ਲਾਓ, ਪਰ ਲਾਓ ਉਹ ਜਿਹਨੇ ਲੈਣੀ ਹੈ।
ਠੀਕ ਆ,
ਠੀਕ ਹੈ, ਅਗਲੇ ਨੇ ਹਰੇਕ ਨੇ ਆਪਦੀ ਸਮਝਣਾ, ਕੋਈ ਜੇ ਨਹੀਂ ਕਰਦੇ ਤਾਂ ਵੀ ਨਹੀਂ ਕੋਈ ਛੱਡਦਾ, ਜੇ ਕਰਦੇ ਤਾਂ ਵੀ ਨਹੀਂ ਛੱਡਦਾ।
ਬਿਲਕੁਲ ਬਿਲਕੁਲ
ਲੋਕੀ ਤਾਂ ਸਾਰੇ ਪਾਸੇ ਘੁੰਮਣ ਵਾਲੇ ਆ, ਤੇ ਆਪਦੀ ਸਮਝ ਨਾਲ ਪਸ਼ੂ ਲਓ, ਆਪਦੀ ਨੱਕ ਪਰਖ ਕਰਕੇ ਲਓ।
ਬਿਲਕੁਲ,
ਜੇ ਸਾਡੀਆਂ ਅੱਖਾਂ ਮੀਚੀਆਂ ਤੁਹਾਡੀਆਂ ਖੁੱਲੀਆਂ, ਤੁਸੀਂ ਆ ਕੇ ਵੇਖ ਲਓ।
ਠੀਕ, ਬਿਲਕੁਲ। ਸੋ ਮੰਨ ਲਓ ਗੱਲ ਇਸ ਤਰ੍ਹਾਂ ਹੈ, ਵੀਰ ਨੇ ਕਹਿਤਾ ਵੀ ਕੋਈ 5 ਲਾ ਦਿਓ, ਕੋਈ 50 ਲਾ ਦਿਓ, ਗੁੱਸਾ ਗਿਲਾ ਕੋਈ ਨਹੀਂ ਹੁੰਦਾ, ਤੁਸੀਂ ਆਪੋ ਆਪਣੀ ਸੋਚ ਸਮਝ ਨਾਲ ਲਗਾਉਣਾ ਹੁੰਦਾ ਰੇਟ। ਬਾਕੀ ਖਾਸ ਤੌਰ 'ਤੇ ਉਹ ਵੀਰ ਲਗਾਇਆ ਕਰੋ ਰੇਟ ਵੀ ਜਿਹਨੇ ਖਾਸ ਤੌਰ 'ਤੇ ਖਰੀਦ ਲੈਣੀ ਆ। ਕਈ ਵੀਰ ਕਮੈਂਟਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਡਿਸਕਸ਼ਨ ਕਰਦੇ ਰਹਿੰਦੇ ਆ ਵੀ ਇਹ ਇੰਨੇ ਦੀ ਨਹੀਂ ਹੋ ਸਕਦੀ, ਇੰਨੇ ਦੀ ਨਹੀਂ ਹੋ ਸਕਦੀ। ਅਤੇ ਦੋਸਤੋ ਜਿਹੜਾ ਕਿਸੇ ਦਾ ਰੇਟ, ਕਿਸੇ ਦਾ ਮੁੱਲ ਵੀ ਖਰਾਬ ਕਰਨ ਦੀ ਲੋੜ ਨਹੀਂ ਗੀ। ਸੋ ਜਿਹੜੇ ਵੀਰ ਚਾਹਵਾਨ ਹੋਣ ਖਾਸ ਤੌਰ 'ਤੇ ਉਹ ਸੰਪਰਕ ਕਰਿਆ ਕਰੋ, ਠੀਕ ਹੈ ਜੀ। 52,000 ਉਸ ਦਾ ਜਿਹੜੀ ਵੀਰ ਨੇ ਮੁੱਲ ਕੀਤਾ ਡਿਮਾਂਡ, ਬਾਕੀ ਗੁੰਜਾਇਸ਼ ਮੌਕੇ 'ਤੇ ਕੋਈ ਮਾਣ ਤਾਨ ਹੋ ਜਾਏਗਾ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ 'ਤੇ ਨੀਲੀ ਦੀ ਜਿਹੜੀ ਦੋਸਤੋ ਮੈਂ ਤੁਹਾਨੂੰ ਝੋਟੀ ਵਿਖਾਉਣਾ, ਮੱਝ ਹੋਵੇਗੀ ਤਕਰੀਬਨ ਤੀਜੇ ਸੂਏ ਮੰਨ ਲਓ, ਦੂਜੇ ਮੰਨ ਲਓ, ਠੀਕ ਹੈ ਜੀ, ਉਹ ਵੀ ਤੁਹਾਡੀ ਸਮਝ ਹੈ, ਬਾਕੀ ਵੀਰ ਤੋਂ ਆਪਾਂ ਜਾਣਕਾਰੀ ਲੈ ਲੈਂਦੇ ਹਾਂ। ਠੀਕ ਹੈ ਮਨਜਿੰਦਰ ਵੀਰੇ, ਕੀ ਡਿਟੇਲ ਇਹਦੀ?
ਬਾਈ ਇਹ ਕਹਿਣ ਵਾਲੀ ਨਹੀਂ, ਤੀਜਾ ਸੂਆ ਹੈਗੀ ਆ, ਕਹਿਣ ਨੂੰ ਮੈਂ ਦੂਜਾ ਕਹਿੰਦਾ ਪਰ ਨਹੀਂ, ਤੀਜਾ ਸੂਆ ਤੇ ਤੀਜਾ ਹੀ ਹੈਗੀ ਆ।
ਠੀਕ ਆ,
ਠੀਕ ਆ, ਦੋ ਇਹਨੂੰ ਸੂਈ ਨੂੰ ਹੋ ਗਏ ਨੇ ਕਮ ਸੇ ਕਮ 25 ਦਿਨ, ਮਗਰ ਪਿਓਰ ਨੀਲੀ ਦੀ ਕੱਟੀ ਆ, ਜਮਾ ਪਿਓਰ ਬੱਗੀ ਨਾਸ ਵਾਲੀ ਇਹਦੇ ਮੂੰਹ ਤੋਂ ਜਿਹੜੇ ਨਿਸ਼ਾਨੀਆਂ ਸਾਰੀਆਂ ਕਵਰ ਕਰਦੀ ਆ ਕੱਟੀ।
ਠੀਕ ਆ, ਠੀਕ ਆ, ਕੱਟੀ ਹੈ ਨਾ।
ਠੀਕ, ਹਾਂ ਕੱਟੀ ਵੀ 25 ਦਿਨ ਸੂਈ ਨੂੰ ਹੋ ਗਏ ਸਮਾਂ, 25 ਦਿਨ ਸੂਈ ਨੂੰ ਹੋ ਗਏ ਆ।
ਤੇ ਦਿਨ ਕਿੰਨੇ ਦੱਸਿਆ ਹੋਇਆ ਤੁਸੀਂ ਨੂੰ? ਠੀਕ ਆ, 25 ਦਿਨ ਹੋ ਗਏ ਆ,
ਤੇ ਧਾਰ ਜਿੰਨੇ ਪੰਜ ਜਾਨਵਰ ਆ, ਪੰਜਾਂ ਦੀ ਭੂਰ ਸਿੱਟਾ ਕਿਸੇ 'ਚ ਵੀ ਹੈ ਨੀਗਾ, ਥਾਣ ਵੱਧ ਘੱਟ ਭੂਰ ਸਿੱਟਾ ਆਪਾਂ ਬੈਠੇ ਆ।
ਠੀਕ ਆ, ਠੀਕ ਆ, ਆਪਾਂ ਦਿਖਾਉਣੇ ਆ ਵੀਰਾਂ ਨੂੰ।
ਠੀਕ ਆ, ਤੇ ਦੁੱਧ ਜਿਹੜਾ ਝੱਗ ਵਾਲਾ ਮੈਨੂੰ ਕਹਿੰਦਾ 17 ਵੀ ਹੋਊਗਾ, 16 ਵੀ ਹੋਊਗਾ, ਜਿਹੜਾ ਸਹੀ ਦੁੱਧ 15 ਕਿਲੋ ਭਾਂਡੇ ਵਿੱਚ ਪਾਊਗੀ ਜੇ, ਗਾਰੰਟੀ ਨਾਲ ਮੰਗਾ ਲਓ, ਆਨਲਾਈਨ ਮੰਗਾ ਲਓ, ਮੇਰੀ ਗਾਰੰਟੀ ਹੋਊਗੀ।
15 ਕਿਲੋ ਹੈ, ਠੀਕ ਆ, 15 ਕਿਲੋ ਜਿਹੜੀ ਦੋਸਤੋ ਚਾਹੇ ਤੁਸੀਂ ਵਿਜ਼ਿਟ ਕਰ ਲਓ, ਤਸੱਲੀ ਨਾਲ ਚੁਆਈ ਕਰ ਲਿਓ 2 ਟਾਈਮ 3 ਟਾਈਮ ਦੀ।
ਹਾਂ
ਤੇ ਵੀਰ ਕਹਿੰਦਾ 15 ਕਿਲੋ ਦੀ ਜਿਹੜੀ ਚੁਆਈ ਹੈਗੀ ਲੀਟਰ ਦੀ ਕਰਵਾ ਦੇਗੀ, ਠੀਕ ਹੈ।
ਤੇ ਥਣ ਥੁਣ ਚੰਗਾ ਲੱਗਾ ਹੈਗਾ। ਨੀਲੀ ਦੀ ਜਿਹੜੀ ਦੋਸਤੋ ਮੈਂ ਮੱਝ ਕਹੂੰਗਾ, ਨੀਲੀ ਦੀ ਹੈਗੀ ਮੱਝ, ਬੱਗੀ ਨਾਸ ਬੱਗੀ ਮੁੱਛ ਤੇ ਮਗਰਲੇ ਪੈਰ ਵਾਈਟ ਆ। ਥਣਾਂ ਥੁਣਾਂ ਦੀ ਬਹੁਤ ਚੰਗੀ ਸੁਚੱਜੀ ਸਾਫ਼ ਹੈਗੀ ਆ, ਸਾਫ਼ ਸੁਥਰੀ ਬਿਲਕੁਲ ਜਿਹੜੀ ਮੱਝ ਆ ਵੀਰਿਓ। ਤੇ ਬਿਲਕੁਲ ਬਿੱਲੀਆਂ ਅੱਖਾਂ, ਸਿੰਗ ਦੀ ਬਣਤਰ ਤੁਸੀਂ ਵੇਖੋ, ਬਿਲਕੁਲ ਸਿੰਗਲ ਹੱਡੀ ਆ, ਕਰੋ ਚੈੱਕ। ਠੀਕ ਹੈ ਜੀ। ਪਸ਼ੂ ਜਿਹੜਾ ਦੁੱਧ ਵਾਲਾ ਪੂਰਾ ਹੈਗਾ। ਇਸ ਤੋਂ ਬਾਅਦ ਮੈਂ ਤੁਹਾਨੂੰ ਜਿਹੜੀ ਕੱਟੀ ਹੈਗੀ ਫੀਮੇਲ, ਉਹ ਮਗਰ ਦਿਖਾ ਦਿੰਦਾ। ਬੱਚਾ ਜਿਹੜਾ ਵੀ ਜਿਹੜਾ ਹੈ ਦੋਸਤੋ ਮਦਰ ਦੇ ਵਰਗਾ ਹੈਗਾ। ਕੱਟੀ ਆ ਫੀਮੇਲ ਆ, ਨਾਲ ਤੁਹਾਨੂੰ ਕੱਟੀ ਮਿਲੇਗੀ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਹੈ ਕੱਟੀ ਵੱਖਰੀ ਖਰੀਦਣ ਦੀ। ਨਾਲ ਮੱਝ ਲੈ ਕੇ ਜਾਓਗੇ ਦੋਸਤੋ ਤੇ ਨਾਲ ਕੱਟੀ ਵੀ ਮਿਲੇਗੀ। ਬਿਲਕੁਲ ਬੱਗੀ ਨਾਸ ਇੱਕ ਪਾਸੇ ਤੇ ਚਾਰੇ ਪੈਰ ਜਿਹੜੇ ਵਾਈਟ ਹੈਗੇ ਆ ਕੱਟੀ ਦੇ ਵੀ। ਪ੍ਰੋਪਰ ਆਪਾਂ ਮੱਝ ਵੱਲ ਚੱਲਦੇ ਆ, ਤਸੱਲੀ ਨਾਲ ਤੁਹਾਨੂੰ ਦਿਖਾਉਂਦੇ ਆ ਬਾਹਰ ਤੋਰਾ ਫੇਰਾ ਕਰਾ ਕੇ। ਕੱਦ ਕਾਠ ਪੂਰਾ ਹੈਗਾ ਦੋਸਤੋ। ਅਕਸਰ ਨੀਲੀ ਰਾਵੀ ਦੇ ਵਿੱਚ ਦਰਮਿਆਨੀਆਂ ਮੱਝਾਂ ਝੋਟੀਆਂ ਪਾਈਆਂ ਜਾਂਦੀਆਂ, ਪਰ ਇਸ ਨੀਲੀ ਦੀ ਝੋਟੀ ਦਾ ਜਿਹੜਾ ਕੱਦ ਕਾਠ ਮੱਝ ਦਾ ਵੇਖੋਗੇ ਤੁਸੀਂ, ਬਿਲਕੁਲ ਵੱਡਾ ਕੱਦ ਕਾਠ ਆ, ਉੱਚਾ ਕੱਦ ਕਾਠ ਤੇ ਵਜਨ ਦੇ ਵਿੱਚ ਵੀ ਭਾਰੀ ਆ। ਚਵਾਈ ਚੁਵਾਈ ਵੀਰ ਕਹਿੰਦਾ ਵੀ ਇੱਕ ਨੰਬਰ ਲੱਗੀ ਆ।
ਹੌਲੀ ਰੱਖਣਾ, ਹੌਲੀ
ਹੌਲੀ ਤੋਰ ਲਿਓ ਭਾਈ, ਦਿਖਾ ਦੀ ਮੈਂ।
ਰੋਕ ਲਈ ਮਾੜਾ ਜਿਹਾ।
ਰੋਕ ਲਓ, ਰੋਕ ਲਓ। ਆਹ ਲਓ ਜੀ, ਬਹੁਤ ਖੂਬਸੂਰਤ ਅਡਰ ਦੀ ਤਿਆਰੀ ਹੈਗੀ ਹੈ ਦੋਸਤੋ। ਤੇ ਚੁਆਈ ਆ ਵੀਰ ਆਂਦਾ ਵੀ ਤਕਰੀਬਨ 15 ਕਿਲੋ ਦੀ ਚੁਆਈ ਮੇਰੇ ਵੱਲੋਂ ਕਰ ਲਓ। ਤੇ ਇੱਕ ਤਾਂ ਫਿਰ ਮਨਜਿੰਦਰ ਭਾਈ 7.5 7 ਕੱਢ ਦਿੰਦੀ ਹੈ ਦੁੱਧ।
ਕੱਢ ਦਿੰਦੀ ਬਾਈ, ਸਵੇਰੇ ਤਾਂ ਜ਼ਿਆਦਾ ਹੁੰਦਾ, ਸ਼ਾਮ ਨੂੰ ਥੋੜ੍ਹਾ ਜਿਹਾ ਘੱਟ ਕਰੂਗੀ ਕਿਉਂਕਿ ਰਾਤਾਂ ਵੱਡੀਆਂ ਕਰਕੇ।
ਹਾਂਜੀ ਠੀਕ ਆ,
ਬਾਕੀ ਚਵਾਈ ਬਹੁਤ ਚੰਗੀ ਲੱਗੀ ਹੈ ਜੀ।
ਠੀਕ ਆ।
ਹਾਂ, ਤੀਜਾ ਨੰਬਰ ਗੱਲ ਇਹ ਵੀ ਕਹਿ ਦਿੰਦੇ ਆ, ਮਾੜਾ ਜਿਹਾ ਮੱਝ ਦੇ ਥਣ ਦੇ ਔਰ ਬੱਚੇ ਨੇ ਦੰਦੀ ਵੱਢੀ ਔਰਲੇ ਤੇ, ਪਰ ਪੰਜੀ ਦਾ ਵੀ ਦੁੱਖ ਨਹੀਂ ਮਨਾਉਂਦੀ।
ਹਾਂ, ਉਹ ਜ਼ਖਮ ਹੋਇਆ ਨਾ।
ਇੱਕ ਤਾਂ ਨਾ ਪੰਜੀ ਦਾ ਇੱਕ ਪੈਸੇ ਦਾ ਦੁੱਖ ਨਹੀਂ ਮਨਾਉਂਦੀ।
ਠੀਕ ਆ। ਚੱਬਿਆ ਥਣ ਬੱਚੇ ਨੇ ਹਨਾ।
ਹਾਂ, ਦੰਦੀ ਨੇ ਵੱਢੀ ਆ, ਹੁਣ ਬੱਚੇ ਨੂੰ ਮੈਂ ਆਪ ਫੜ ਕੇ ਚੁੰਘਾਉਣਾ ਜੀ।
ਹਾਂਜੀ ਹਾਂਜੀ ਠੀਕ ਆ।
ਠੀਕ ਆ, ਤੇ ਪਰ
ਥਣ ਜਿਹੜਾ ਦੋਸਤੋ ਚੱਬਿਆ ਹੈਗਾ ਬੱਚੇ ਨੂੰ, ਤੁਸੀਂ ਜ਼ਰੂਰ ਵੇਖ ਲਿਓ।
ਹਾਂ ਦੁੱਖ ਨਹੀਂ ਕੋਈ, ਜੇ ਦੁੱਖ ਹੋਊਗਾ ਆਪਾਂ ਮੱਝ ਫਰੀ ਦੇ ਦਾਂਗੇ ਜੀ।
ਠੀਕ ਹੈ ਜੀ,
ਜੇ ਮੱਝ ਦੁੱਖ ਮਨਾਊਗੀ ਨਾ 1% ਦਾ ਵੀ, ਜਮਾਂ ਸੈੱਟ ਹੋ ਗਿਆ ਥਣ ਹੁਣ ਤਾਂ।
ਠੀਕ ਆ, ਠੀਕ ਆ,
ਦੰਦੀ ਵੱਢ ਕੇ ਉਦੋਂ ਖਿੱਚ ਕੇ ਲੈ ਗਏ ਬੱਚਾ ਉਹਨਾਂ ਦੇ ਘਰੇ।
ਠੀਕ ਆ, ਕੋਈ ਗੱਲ ਨਹੀਂ।
ਹਾਂ, ਤੇ 1% ਵੀ ਦੁੱਖ ਹੋਊਗਾ ਤੇ ਮੱਝ ਆਪਾਂ ਫਰੀ ਦੇ ਦਾਂਗੇ, ਦੁੱਖ ਨਹੀਂ ਮਨਾਉਂਦੀ ਕੋਈ।
ਠੀਕ ਆ,
ਮੇਰਾ ਭਾਈ ਮੁੜ ਕੇ ਨਾ ਕੋਈ ਕਹੇ ਮੈਂ ਦੱਸਿਆ ਨਹੀਂ, ਜਿਹੜੀ ਚੀਜ਼ ਆਪਾਂ ਦੱਸਣ ਜੋਗਾ ਹੈ ਦੱਸਾਂਗੇ।
ਠੀਕ ਆ। ਬਹੁਤ ਖੂਬਸੂਰਤ ਜਿਹੜੀ ਆ ਦੋਸਤੋ ਦਿੱਖ ਵਾਲੀ ਜਿਹੜੀ ਆ ਮੱਝ ਹੈਗੀ ਆ।
ਉੱਥੇ ਲੈ ਜਾ ਅੰਦਰ।
ਨੀਲੀ ਦੀ ਬਹੁਤੇ ਵੀਰ ਲੱਭਦੇ ਹੁੰਦੇ ਆ ਨੀਲੀ ਦੀ ਮੱਝ, ਤੇ ਦੁੱਧ ਪੂਰਾ ਹੈਗਾ ਥੱਲੇ। ਬਾਕੀ ਅੱਗੇ ਤੋਂ ਜਦੋਂ ਤੁਸੀਂ ਅੱਗੇ ਗੱਡ ਕੇ ਬਿਲਕੁਲ ਖੁਰਾਕ ਪਾਉਂਦੇ ਹੋ, ਹੋਰ ਅੱਗੇ ਜਾ ਕੇ ਸਾਂਭ ਸੰਭਾਲ ਕਰਦੇ ਹੋ, ਤਾਂ ਦੁੱਧ ਕਹਿੰਦਾ ਵੀਰ ਕਹਿੰਦਾ ਵੀ ਤਕਰੀਬਨ 15 ਤੋਂ ਪਲੱਸ 16 ਵਿੱਚ ਹੋ ਸਕਦੇ ਤੁਸੀਂ ਇਸ ਦੇ ਥੱਲੇ। ਠੀਕ ਹੈ,
ਬਾਈ ਜੇ ਕੋਈ ਬੰਦਾ ਕਹੂਗਾ ਨਾ ਕੋਈ 16-17 ਲੀਟਰ ਚਵਾ ਵੀ ਦੇਵਾਂਗੇ ਮੱਝ।
ਠੀਕ ਹੈ।
ਆਈ ਹੈ ਬੰਦੇ ਦੀ ਬਾਈ ਦੀ ਸੇਵਾ ਬਹੁਤ ਸੀਗੀ, ਪੱਠੇ ਡੱਕੇ ਬਹੁਤ ਸੀ, ਪਰ ਉਹ ਦਾਣਾ ਰੋਕ ਕੇ ਪਾਉਂਦਾ ਸੀ, ਮੱਝ ਆਪਦੀ ਕੁਆਲਿਟੀ ਦੇ ਹਿਸਾਬ ਨਾਲ ਦੁੱਧ ਦੇਈ ਜਾਂਦੀ ਸੀਗੀ।
ਹਾਂਜੀ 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 ਬਿਲਕੁਲ। ਨਹੀਂ, ਖੂਬਸੂਰਤ ਮੱਝ ਆ ਜੀ। ਤਕਰੀਬਨ ਜਿਹੜੇ ਵੀਰ ਖਿਡਾਰੀ ਨੇ ਉਹਨਾਂ ਨੂੰ ਪਤਾ ਲੱਗ ਹੀ ਜਾਣਾ ਤਕਰੀਬਨ ਮੱਝ ਕਿਹੋ ਜਿਹੀ ਸੀਗੀ। ਤੇ ਨੀਲੀ ਦੀ ਜਿਹੜੀ ਦੋਸਤੋ ਪਿਓਰ ਵੀਰ ਦੇ ਕੋਲ ਮੱਝ ਆ ਜ਼ਰੂਰ। ਇਹਦਾ ਵੀਰ ਮਨਜਿੰਦਰ ਇੱਕ ਰੇਟ ਰਹੇਗਾ, ਰੇਟ ਕਿੰਨਾ ਸੀਗਾ?
ਇਹਦਾ ਮੁੱਲ ਜਾਇਜ਼ ਹੈ 86,000 ਰੁਪਈਆ।
86,000।
ਉਹ ਵੀ ਆਪਣਾ ਮੁੱਲ ਆ, ਕੋਈ 5 ਲਾਓ ਕੋਈ 50 ਲਾਓ, ਪਰ ਲਾਓ ਉਹ ਮੇਰਾ ਵੀਰ ਭਰਾ ਜੀ ਨੇ ਲੈਣੀ ਆ। ਠੀਕ ਆ, ਐਵੇਂ ਵਾਧੂ ਦੀ ਬਹਿਸ ਨਾ ਕਰੋ ਮੇਰੇ ਨਾਲ। ਤੇ ਹਾਂ, ਜੇ ਆਪਾਂ ਚੰਗੀ ਚੀਜ਼ ਹੋਊਗੀ ਤੇ ਚੰਗੀ ਲਵਾਂਗੇ, ਅਗਲੇ ਨੇ ਪੈਸੇ ਲਾਉਣੇ ਆ, ਖੋਟੀ ਚੀਜ਼ ਲਿਆ ਕੇ ਦੇਵਾਂਗੇ ਲਾਂਭਾ ਵੀ ਆਊਗਾ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਆ,
ਖਾਸ ਤੌਰ ਤੇ ਇੱਕ ਕਿਸਾਨ ਵੀਰੋ, ਪਸ਼ੂ ਪਾਲਕ ਵੀਰੋ, ਗੱਲ ਇਹ ਹੁੰਦੀ ਆ ਵੀ ਵੀਰ ਦਾ ਇੱਕੋ ਇੱਕ ਜਿਹੜਾ ਮੈਸੇਜ ਹੁੰਦਾ ਵੀ 5 ਲਾਓ ਚਾਹੇ 50 ਲਾਓ, ਵੀ ਜਦੋਂ ਤੁਸੀਂ ਤਸੱਲੀ ਕਰਦੇ ਹੋ, ਜੇਕਰ ਉਹਦੇ ਇਕੁਅਲ ਬਰਾਬਰ ਗੱਲ ਨਹੀਂ ਮਿਲਦੀ ਵੀ 15 ਕਿਲੋ ਕਿਹਾ ਤੇ ਮੱਝ ਚਵਾਉਂਦੀ ਹੈਗੀ 8 ਕਿਲੋ 10 ਕਿਲੋ, ਤੁਸੀਂ ਫਿਰ ਕਮੈਂਟ ਕਰਿਓ ਵੀ ਬਾਈ ਇਹ ਤਾਂ 10 ਕਿਲੋ ਚਵਾਉਂਦੀ ਹੈ, 11 ਕਿਲੋ ਜਾਂ 9 ਕਿਲੋ, ਠੀਕ ਹੈ। ਜਦੋਂ 15-14 ਲੀਟਰ ਕਹਿ ਦਿੱਤਾ ਤਾਂ ਤੁਸੀਂ ਤਸੱਲੀ ਕਰਨੀ ਹੈ, ਜਿਹੜੇ ਵੀਰ ਨੇ ਖਾਸ ਤੌਰ 'ਤੇ ਖਰੀਦਣੀ ਆ, ਆ ਕੇ ਤਸੱਲੀ ਕਰੋ, ਦੋ ਟਾਈਮ ਦੀ ਚੈੱਕ ਪਾਸ ਕਰੋ, ਫਿਰ ਲੈ ਕੇ ਜਾਇਓ। ਮੱਝ ਪੂਰੀ ਸ਼ੌਕੀਨ ਆ, ਜ਼ਰੂਰ ਇਹਨੂੰ ਹੱਥ ਪਾ ਲਿਓ, ਠੀਕ ਹੈ। ਉਸ ਤੋਂ ਬਾਅਦ ਇੱਕ ਹੋਰ ਵੀਰ ਦੇ ਕੋਲ ਝੋਟੀ ਆ, ਉਹ ਡਿਟੇਲ ਆਪਾਂ ਪੁੱਛ ਲੈਂਦੇ। ਠੀਕ ਆ ਮਨਜਿੰਦਰ ਬਾਈ, ਕੀ ਡਿਟੇਲ ਇਹਦੀ ਝੋਟੀ ਦੀ?
ਬਈ ਇੱਕ ਬੇਨਤੀ ਹੈ ਵੀ ਮੇਰਾ ਵੀ ਨਾ ਜਿਹੜੀ ਤਾਂ ਹੈਗੀ 5-7 ਕਿਲੋ ਵਾਲੀ, ਉਹ ਤਾਂ ਆਪਣੇ ਘਰ ਦੇ ਗੁਜ਼ਾਰੇ ਵਾਸਤੇ ਹੁੰਦੀ ਆ।
ਹਾਂਜੀ। ਹਾਂ
ਜਿਹੜੀ ਹੁੰਦੀ 10-12 ਵਾਲੀ, ਉਹ ਖਰਚਾ ਵੀ ਕੱਢਦੀ ਆ।
ਹੂੰ
ਮਾੜੇ ਡੈਰੀ ਫਾਰਮ ਛੋਟੇ ਲੋਕ ਆਪਣੇ ਜ਼ਿਆਦਾਤਰ ਤਾਂ ਮਾੜੇ ਡੈਰੀ ਫਾਰਮ ਹਰੇਕ ਹੀ ਆ ਵੀ ਨਾਰਮਲ ਪਸ਼ੂ ਰੱਖਦੇ ਆ, ਉਹ ਪਹਿਲਾਂ ਸਾਂਭੀ ਜਾਣਗੇ, ਉਹ ਸੱਜਰ ਵੇਚਦਾ 40,000 ਦਾ 50,000 ਦਾ, ਦੂਜੇ ਦੇ ਖਾ ਜਾਂਦੇ ਆ।
ਹੂੰ
ਠੀਕ ਆ।
ਹੂੰ
ਮੇਰੀ ਇੱਕ ਬੇਨਤੀ ਭੈਣ ਭਰਾਵਾਂ ਨੂੰ ਸਾਰਿਆਂ ਨੂੰ, ਜਿਹੜਾ ਕਿਲੋ 2 ਕਿਲੋ ਡੈਰੀ ਦੇ ਦੁੱਧ ਨਾਲ ਲੈ ਕੇ ਜਾਓ, ਬੱਚੇ ਨੂੰ ਜਗਾਓ, ਬੱਚਾ ਤੁਹਾਡਾ ਛੇਤੀ ਤਿਆਰ ਹੋ ਜਾਊਗਾ।
ਹਾਂ ਹਾਂ
ਜਿਹੜਾ ਆਪਾਂ ਡੈਰੀ ਪਾਉਣੇ ਆ, ਉਹ ਨਖਰੇ ਕਰਦੇ 20 ਰੁਪਏ ਲੈ ਲਾ, 25 ਲੈ ਲਾ, 30 ਲੈ ਲਾ, 35 ਲੈ ਲਾ, ਉਦੋਂ ਜ਼ਿਆਦਾ ਫੀਡ ਮਹਿੰਗੀ ਆ, ਉਹਦੇ ਵਿੱਚ ਕੁਛ ਨਹੀਂ ਨਿਕਲਦਾ।
ਹੂੰ ਬਿਲਕੁਲ।
ਮੰਨੇਗਾ ਜਿਹਦੇ ਪਸ਼ੂ ਨਹੀਂ ਰੱਖੇ, ਕਬਾੜੀਏ ਦੀ ਦੁਕਾਨ ਵੀ ਹੈ ਨਾ, ਕਬਾੜੀਏ ਨੇ ਜੇ ਕਹਿੰਦਾ ਮੈਂ 50 ਰੁਪਏ ਦੇ ਉਹਨੇ 49 ਵੀ ਨਹੀਂ ਲੈਣੇ, ਤੇ ਆਪਣਾ ਘਰ ਦਾ ਦੁੱਧ ਹੁੰਦਾ ਤੇ ਉਹਨੂੰ ਨਖਰੇ ਕਿੰਨੇ ਕਰਦੇ, ਕਿੰਨਾ ਫੀਡ ਮਹਿੰਗੀ, ਕਿੰਨਾ ਦਾਣਾ ਮਹਿੰਗਾ, ਕੋਈ ਗੁਜ਼ਾਰਾ ਸਰਕਲ ਨਹੀਂ ਚੱਲਦਾ।
ਹੂੰ ਬਿਲਕੁਲ। ਹੂੰ ਬਿਲਕੁਲ
ਠੀਕ ਆ। ਤੇ ਮੇਰਾ ਬਾਈ ਆਪਦੇ ਬੱਚਿਆਂ ਨੂੰ ਨਾ ਜੋ ਕਟਰੂਆਂ ਨੂੰ ਰਝਾ ਦਿਓ, ਉਹੀ ਛੇਤੀ ਬੱਚਾ ਤਿਆਰ ਹੋ ਜਾਊਗਾ। ਮੈਂ ਤਾਂ ਕਹਿੰਦਾ ਡੈਰੀ ਤੇ ਪਾਓ ਤੇ ਮਾੜਾ ਪਾਓ, ਜਿਹੜੇ ਸਟੀਲ ਦੀ ਮੱਝ ਲੈਣਾ ਉਹਨਾਂ ਨੂੰ ਪਤਾ ਲੱਗ ਜੇ ਨਖਰੇ ਕਰਨ ਵਾਲਿਆਂ ਨੂੰ।
ਬਿਲਕੁਲ ਬਿਲਕੁਲ ਬਿਲਕੁਲ
ਅਕਸਰ ਹਰੇਕ ਹੀ ਅੱਜ ਕੱਲ੍ਹ ਕਹਿੰਦਾ ਸਟੀਲ ਦੀ ਮੱਝ ਰੱਖੀ ਆ, ਸਵੇਰੇ ਉੱਠ ਕੇ ਪਤਾ ਪੱਠੇ ਕਿੰਨੇ ਔਖੇ ਮੀਂਹ ਕਣੀ ਪਾਉਣੇ ਆ।
ਬਿਲਕੁਲ ਬਿਲਕੁਲ।
ਠੀਕ ਆ। ਮਾੜਾ ਦੁੱਧ ਪਾਓ, ਉਹਨਾਂ ਨੂੰ ਪਤਾ ਲੱਗੇ ਵੀ ਗਾਂ ਕੀ ਬਣਦਾ ਵਾ।
ਕੀ ਬਣਦਾ। ਤੇ ਚਲੋ ਬਹੁਤ ਵਧੀਆ ਚੰਗੇ ਸੁਝਾਅ ਨੇ।
ਇਹ ਬਾਈ ਦੂਜਾ ਸੂਆ ਝੋਟੀ ਆ ਜੀ, ਇਹ ਦੂਜਾ ਸੂਆ ਝੋਟੀ ਆ, ਕੱਲ੍ਹ ਦੁਪਹਿਰ ਦੀ ਸੂਈ ਵੀ ਆ, ਖਾਲੀ ਕਰਤੀ ਆ।
ਠੀਕ ਹੈ ਜੀ। ਦੂਜਾ ਸੂਆ ਜੀ। ਹਾਂਜੀ। ਠੀਕ ਆ। ਠੀਕ ਆ।
ਠੀਕ ਆ। ਸਟਾਰਟਿੰਗ ਕਰ ਲਵੇ 7 ਤੋਂ ਕਰ ਲਵੇ, 8 ਤੋਂ ਕਰ ਲਵੇ, ਚਵਾਈ 'ਚ ਬਹੁਤ ਚੰਗੀ ਆ, ਦੋਨੇ ਪਾਸੇ ਬਹਿ ਕੇ ਚਲੋ ਤਾਂ ਵੀ ਕੋਈ ਚੱਕਰ ਨਹੀਂ, ਕੋਈ ਝੋਲੀ ਛੱਡ ਜਮਾਂ ਪੋਲੀ
ਠੀਕ ਆ। ਐ ਚਵਾਈ ਚ ਵੀ ਬਿਲਕੁਲ ਪੋਲੀ ਹੈ ਨਾ ਜੀ, ਐਨ ਪੋਲੀ ਚਵਾਈ ਆ। ਬਹਿਣੀ ਵਾਲੇ ਪਾਸੇ ਤੋਂ ਜਿਹੜੀ ਥਣਾਂ ਦੀ ਤੁਸੀਂ ਹੈਗੀ ਦੋਸਤੋ ਕੁਆਲਿਟੀ ਇਹ ਦੇਖ ਲਓ, ਬਿਲਕੁਲ ਚਾਰ ਥਣ ਨੇ, ਨਿਖੜਵੇਂ ਥਣ ਨੇ ਬਿਲਕੁਲ ਬੜੇ, ਜਿਹੜਾ ਗੈਪ ਅੰਤਰ ਹੈਗਾ, ਡਿਫਰੈਂਸ ਹੈਗਾ ਬਹੁਤ ਵਧੀਆ, ਦੂਰ ਦੂਰ ਤੇ ਹੈਗਾ ਤੇ ਬਿਲਕੁਲ ਮੁੱਠੀ ਦਾ ਥਣ ਆ। ਠੀਕ ਆ। ਤੇ ਵੀਰ ਕਹਿੰਦਾ ਵੀ ਭਾਵੇਂ 7 ਲੀਟਰ ਦੀ ਤੁਸੀਂ ਚਵਾਈ ਕਰ ਲਓ। ਤੇ ਅੱਜ ਤਕਰੀਬਨ ਦੂਜਾ ਦਿਨ ਹੈ, ਕੱਲ੍ਹ ਦੀ ਸੂਈ ਹੈਗੀ ਆ, ਨਾੜੂ ਬੱਚੇ ਦੇ ਨਾਲ ਆ, ਮਗਰ ਕੱਟੀ ਹੈਗੀ, ਨੀਲੀ ਦੀ ਕੱਟੀ ਆ, ਆਹ ਵੇਖੋ।
ਕੱਟੀ ਆਈ ਨਹੀਂ ਲੀਕ ਅਈ ਦੰਦ ਦੁੰਦ ਨਹੀਂ ਆਏਗਾ ਨਾੜ ਕੋਲ।
ਠੀਕ ਆ, ਨਾੜੂਆ ਬੱਚੇ ਦੇ ਨਾਲ ਹੈਗਾ, ਪ੍ਰੋਪਰ ਦੇਖ ਲਓ।
ਕੱਟੀ ਵਾਲੀ ਟੌਰੀ ਚੰਗੇ ਸੀਮਨ ਦੀ ਹੈ ਜੀ। ਮੱਝ ਵੀ ਨੀਲੀ ਦੀਆਂ ਵੀ ਜਿਹੜੇ ਨਿਸ਼ਾਨੀਆਂ ਕੰਪਲੀਟ ਕਰ ਲਈ, ਮੂੰਹ ਤੇ ਨਾਸਤੇ ਆਣੀਗਾ।
ਬੱਚਾ ਜਿਹੜਾ ਮਗਰ ਬਹੁਤ ਵਧੀਆ। ਹਾਂਜੀ ਹਾਂਜੀ। ਬੱਚਾ ਜਿਹੜਾ ਦੋਸਤੋ ਬਹੁਤ ਖੂਬਸੂਰਤ ਹੈਗਾ, ਮਗਰ ਕੱਟੀ ਫੀਮੇਲ ਹੈਗੀ ਆ। ਤੇ ਝੋਟੀ ਜਿਹੜੀ ਬੌਲੇ ਦੇ ਵਿੱਚ 7 ਲੀਟਰ ਹੈਗੀ, ਵੀਰ ਕਹਿੰਦਾ ਵੀ ਹੁਣੇ ਖੀਸ ਤੋਂ ਖਾਲੀ ਕੀਤੀ ਆ। ਤੇ ਬਾਕੀ ਮਨਜਿੰਦਰ ਵੀਰੇ ਚਵਾਈ ਚਵੂਈ ਚੰਗੀ ਆ ਵੇਖਣ ਦੇ ਵਿੱਚ ਵੀ।
ਮੈਂ ਕਹਿੰਦਾ ਬਾਈ ਜਿਹੜੀ ਚੰਗੀ ਚੀਜ਼ ਹੋਊ ਮੈਂ ਆਨਲਾਈਨ ਭੇਜ ਦੂੰ, ਪੈਸੇ ਅਗਲੇ ਘਰੋਂ ਫੜ ਲੂੰਗਾ।
ਹਾਂਜੀ
ਜੇ ਖੋਟੀ ਚੀਜ਼ ਹੋਊ ਉਹਨੂੰ ਕਹੂੰ ਪਹਿਲਾਂ ਮੈਂ ਪੈਸੇ ਰੱਖ ਫੇਰ ਦਊਂਗਾ।
ਹਾਂਜੀ। ਬਿਲਕੁਲ
ਠੀਕ ਆ। ਤੇ ਚੰਗੀ ਚੀਜ਼ ਆ, ਮੈਂ ਘਰੇ ਅਗਲੇ ਨੂੰ ਚਵਾ ਕੇ ਇੱਕ ਟਾਈਮ ਫਿਰ ਪੈਸੇ ਵੀ ਦੇ ਦੂੰਗਾ।
ਠੀਕ ਆ।
ਠੀਕ ਹੈ ਜੀ, ਠੀਕ ਹੈ।
ਦੂਜਾ ਨੰਬਰ ਮੇਰਾ ਬੇਨਤੀ ਇਹ ਹੈ ਮੇਰੇ ਵੀਰਾਂ ਨੂੰ ਵੀ ਇੱਕ ਤਾਂ ਸਾਈ ਪਾ ਦਿਆ ਕਰੋ ਖੁੱਲੀ।
ਬਿਲਕੁਲ।
ਠੀਕ ਆ, ਸਾਈ ਪਾ ਦੀ ਹੁਣ ਪਾਈ ਆ, 4 ਘੰਟੇ ਦਾ ਸਮਾਂ ਦਊਂਗਾ, ਆ ਕੇ ਵੇਖ ਲਓ ਪਸ਼ੂ। ਹੁਣ ਜੇ ਅੱਜ ਸਾਈ ਪਾਈ ਆ, ਕੱਲ੍ਹ ਨੂੰ ਨਹੀਂ ਹੁਣ ਪਰਸੋਂ ਨਹੀਂ ਚੌਥੇ ਆ ਕੇ ਕਹਿਣਗੇ ਬਾਈ ਮੈਂ ਸਾਈ ਪਾਈ ਸੀਗੀ ਤੇ ਪਸ਼ੂ ਤਾਂ ਅੱਜ ਸਾਨੂੰ ਪਸੰਦ ਨਹੀਂਗਾ, ਉਹ ਜਦੋਂ ਮੇਰਾ ਵੀ ਕਸੂਰ ਨਹੀਂ, ਮੈਂ ਸਾਈ ਨਹੀਂ ਵਾਪਸ ਕਰਨੀ ਗੀ।
ਬਿਲਕੁਲ
ਅੱਜ ਦਿਨ ਤੁਹਾਨੂੰ ਅੱਜ ਸਾਈ ਪਾਈ ਆ, ਅੱਜ ਸ਼ਾਮ ਤੱਕ ਆ ਜਾਓ, ਵੇਖ ਲਓ।
ਬਿਲਕੁਲ ਬਿਲਕੁਲ।
ਠੀਕ ਆ,
ਉੱਥੇ ਵੀਰੋ ਤੁਸੀਂ ਵੀ ਸੁਚੇਤ ਰਿਹਾ ਕਰੋ, ਫਿਰ ਹੋਰ ਵੀਰ ਦਾ ਅੱਗੇ ਗਾਹਕ ਵੀ ਖਰਾਬ ਹੁੰਦਾ, ਅੱਗੇ ਗਾਹਕ ਹੋਰ ਵੀ ਖਰਾਬ ਹੁੰਦੇ ਆ ਜਿਹਨੇ ਲੈਣਾ ਹੁੰਦਾ ਪਸ਼ੂ।
ਕਿਉਂਕਿ ਮੈਨੂੰ ਹੋਰ ਫੋਨ ਆਉਂਦੇ, ਮੈਂ ਵੀਡੀਓ ਪਾਈ ਹੁੰਦੀ, ਮੈਂ ਤਾਂ ਵੇਚਣੀ ਹੁੰਦੀ ਆ।
ਆ ਕੱਢੋ ਵੀਰ ਬਾਹਰ ਵਿਖਾਈਏ ਇਹਨੂੰ, ਤੋਰ ਲਓ। ਤੇ ਝੋਟੀ ਜਿਹੜੀ ਦੋਸਤੋ ਹੈਗੀ ਆ, ਬਿਲਕੁਲ ਤੁਸੀਂ ਜਿਹੜਾ ਹਾਈਟ ਕੱਦ ਹੈਗਾ ਪ੍ਰੋਪਰ ਵੇਖ ਲਓ, ਮੀਡੀਅਮ ਹਾਈਟ ਕੱਦ ਜਿਹੜਾ ਹੈਗਾ ਕੱਦ ਹੈਗਾ ਤਕਰੀਬਨ। ਤੇ ਆਹ ਥਣ ਹਵਾਨਾ, ਥਣ ਹਵਾਨਾ ਚੰਗਾ ਦੋਸਤੋ, ਬਿਲਕੁਲ ਚੰਗੇ ਸੋਹਣੇ ਲੇਵੇ ਦੀ ਆ। ਆ ਕਰੋ ਚੈੱਕ ਜੀ।
ਇਹ ਥੋੜੀ ਨਵਾਈ ਨਹੀਂ ਗਈ ਤਾਜੀ ਸੂਈ ਕਰਕੇ, ਉਦਾਂ ਹੀ ਇਹਦੇ ਤੇਲ ਤੋਂ ਲਾਤਾ ਵਾ। ਉਧਰ ਦਿਖਾਈ ਫੇਰ।
ਸੋ ਬਿਲਕੁਲ ਜਿਹੜੀ ਕੁੰਡੀ ਚੂਰ ਜਿਹੜੀ ਦੋਸਤੋ ਝੋਟੀ ਤੁਹਾਨੂੰ ਬਿਲਕੁਲ ਸਕਰੀਨ ਦੇ ਉੱਪਰ ਨਜ਼ਰ ਆ ਰਹੀ, ਮਗਰਲੇ ਪੈਰ ਵਾਈਟ ਹੈਗੇ ਆ। ਤੇ ਨੀਲੀ ਦਾ ਜਿਹੜਾ ਦੋਸਤੋ ਕਿਤੇ ਨਾ ਕਿਤੇ ਗ੍ਰੇਡਡ ਪਸ਼ੂ ਆ ਜਾਂਦਾ। ਬਾਕੀ ਬੱਚਾ ਜਿਹੜਾ ਮਗਰ ਫੀਮੇਲ ਹੈਗੀ, ਕੱਟੀ ਬਹੁਤ ਖੂਬਸੂਰਤ ਆ।
ਲੈ ਜਾ ਅੰਦਰ ਹੀ ਲੈ ਜਾ।
ਤਕਰੀਬਨ ਜੇਕਰ ਆਪਾਂ ਸੈਕਿੰਡ ਲੈਕਟੇਸ਼ਨ ਦੇ ਵਿੱਚ ਦੇਖੀਏ ਤਾਂ ਦੁੱਧ ਬਾਈ ਤਕਰੀਬਨ ਕੋਈ 9-10 ਲੀਟਰ ਤੱਕ ਕੀ ਜਾਂਦਾ ਜਿਹੜਾ।
ਬਾਈ ਨਾਰਮਲ 10 ਤੋਂ ਬਾਹਰ ਜਾਊਗੀ, 10 ਤੋਂ ਅੰਦਰ ਨਹੀਂ। ਇੱਥੇ ਬੰਨ ਲਾ, ਇੱਥੇ ਬੰਨ ਲਾ, ਪੱਕੀ ਦੇ ਬੰਨ ਲਾ।
ਹਾਂਜੀ ਹਾਂਜੀ, ਠੀਕ ਹੈ।
ਥਣ ਲੇਵੇ ਦੀ ਬਹੁਤ ਸੰਤ ਭਾਂਡੇ ਸਾਫ ਆ। ਬਾਕੀ ਮੇਨ ਗੱਲ ਹੈ ਜੀ, ਪਹਿਲੇ ਦੂਜੇ ਪਸ਼ੂ ਦਾ ਇਹੀ ਦੁੱਖ ਨਾ ਕਈ ਬੱਚੇ ਨਾਲ ਸਹਿਮਤ ਨਹੀਂ ਹੁੰਦੀਆਂ, ਬੱਚੇ ਨਾਲ ਬਹੁਤ ਜ਼ਿਆਦਾ ਪੂਰੀ ਐਗਰੀ ਆ ਬੱਚੇ ਦਾ ਤਾਂ ਕੋਈ। ਇਸੇ ਕਰਕੇ ਬਾਈ ਸੂਇਆ ਸਵਾਇਆ ਪਸ਼ੂ ਲਈਦਾ, ਗੱਭਣ ਪਸ਼ੂ ਲਈਦਾ ਹੀ ਨਹੀਂਗਾ।
ਬਿਲਕੁਲ। ਆ ਵੇਖੋ,
ਗੱਭਣ ਦੀਆਂ ਗਰੰਟੀਆਂ ਚੱਕਣੀਆਂ ਪੈਂਦੀਆਂ, ਪਰ ਗੱਭਣ ਚੋਂ ਨਿਕਲਦਾ ਬਹੁਤ ਕੁਛ ਆ ਵਿੱਚੋਂ, ਜੇ ਭਾਂਡਾ ਭੂਰ ਛੱਟਾ, ਹਾਂ ਕੋਈ ਪਤਾ ਨਹੀਂ ਗੱਭਣ ਚੋਂ ਕੀ ਨਿਕਲਦਾ, ਉਹਦਾ ਕਿਸਮਤ ਦੀ ਗੱਲ ਆ।
ਹਾਂ ਚੰਗਾ ਵੀ ਨਹੀਂ, ਹੌਲਾ ਵੀ ਪਸ਼ੂ ਬਹੁਤ ਨਿਕਲ ਸਕਦਾ, ਚੰਗਾ ਵੀ ਨਿਕਲ ਸਕਦਾ।
ਠੀਕ ਹੈ, ਬਾਕੀ ਦੁੱਧ ਤੇ ਪੁੱਤ ਜਿਹਦੀ ਕਰਮਾਂ ਦਾ ਕਿਸਮਤ ਦਾ ਉਹਦਾ।
ਠੀਕ ਆ, ਬਿਲਕੁਲ। ਸੋ ਦੋਸਤੋ ਪਸ਼ੂ ਜਿਹੜੇ ਚੰਗੇ ਸੂਏ ਸਵਾਏ ਮਿਲਣਗੇ ਤੁਹਾਨੂੰ ਇਸ ਘਰੋਂ, ਤੇ ਬਾਕੀ ਤਸੱਲੀ ਸੂਏ ਸਵਾਏ ਪਸ਼ੂ ਦੀ ਹੁੰਦੀ ਆ, 2 ਟਾਈਮ 3 ਟਾਈਮ ਤੁਸੀਂ ਜ਼ਰੂਰ ਕਰ ਲਿਓ। ਤੇ ਬਾਕੀ ਬਾਈ ਮਨਜਿੰਦਰ ਕਿੰਨਾ ਕੁ ਮੁੱਲ ਇਹਦਾ ਕਰਤਾ ਵੀਰ?
ਇਹਦਾ ਮੁੱਲ ਹੈ ਜੀ 66,000। ਕੋਈ 5 ਲਾਓ 50 ਲਾਓ, ਕੋਈ ਦੁੱਖ ਨਹੀਂਗਾ।
ਹਾਂਜੀ,
ਕੋਈ ਭਲਾ 20 ਵੀ ਲਾ ਦਿਓ, ਮੈਨੂੰ ਕੋਈ ਦੁੱਖ ਨਹੀਂਗਾ, ਪਰ ਲਾਇਓ ਮੇਰਾ ਵੀਰ ਭਰਾ ਉਹੀ, ਟਾਈਮ ਪਾਸ ਨਾ ਕਰੋ ਜਿਹਨੇ ਲੈਣਾ ਤੁਸੀਂ।
ਹਾਂ ਬਿਲਕੁਲ ਠੀਕ ਹੈ ਜੀ।
ਠੀਕ ਹੈ,
ਤੇ ਗੁੰਜਾਇਸ਼ ਜਿਹੜੀ ਹੈਗੀ ਦੋਸਤੋ ਮਾਨਤਾਨ ਉਹ ਜ਼ਰੂਰ ਹੋ ਜਾਂਦਾ ਜਦੋਂ ਤੁਸੀਂ।
ਮਾਨਤਾ ਨਾਲ ਮੈਂ 5-700 ਹਜ਼ਾਰ ਨਹੀਂ, ਪਤਾ ਨਹੀਂ ਕਿੰਨਾ ਕਰ ਦੂੰਗਾ, 10 ਵੀ ਕਰ ਸਕਦਾ, 5 ਵੀ ਕਰ ਸਕਦਾ ਜੀ। ਪਰ ਮੇਰਾ ਬਾਈ ਇਹੀ ਬੇਨਤੀ ਆ, ਲਾਇਓ ਉਹ ਪਸ਼ੂ ਜਿਹਨੇ ਲੈਣਾ।
ਬਿਲਕੁਲ, ਨਹੀਂ ਜ਼ਰੂਰ ਵੀਰ ਸਾਰੇ ਸਮਝਦਾਰ ਨੇ ਜੀ। ਪਸ਼ੂ ਜਿਹੜੇ ਵੀਰ ਨੇ ਖਾਸ ਤੌਰ ਤੇ ਦੋਸਤੋ ਖਰੀਦਣਾ, ਤੁਸੀਂ ਉਹ ਮੁੱਲ ਲਗਾਇਆ ਕਰੋ, ਠੀਕ ਹੈ, ਵੀਰ ਦਾ ਕਹਿਣ ਦਾ ਮਤਲਬ। ਇਸ ਤੋਂ ਬਾਅਦ ਦੋਸਤੋ ਦੋ ਵਹਿੜਾਂ ਨੇ ਬਾਈ ਦੇ ਕੋਲ, ਉਹਦਾ ਵੱਲ ਆਪਾਂ ਚੱਲਦੇ ਹਾਂ ਤੇ ਪ੍ਰੋਪਰ ਇਨਫੋਰਮੇਸ਼ਨ ਉਹਨਾਂ ਦੀ ਵੀ ਆਪਾਂ ਲੈ ਲੈਂਦੇ ਹਾਂ। ਵਹਿੜਾਂ ਵੀ ਜਿਹੜੀਆਂ ਦੋਸਤੋ ਸੂਈਆਂ ਨੇ ਤਕਰੀਬਨ। ਆਹ ਲਓ, ਇਹਦੀ ਹੈਗੀ ਇਨਫੋਰਮੇਸ਼ਨ ਜੀ ਵਹਿੜ ਦੀ।
ਬਾਈ ਦੂਜਾ ਸੂਆ ਵੱਛੀ ਸੂਈ ਹੈ ਜੀ।
ਠੀਕ ਹੈ ਜੀ।
ਹੋ ਸਕਦਾ ਦੰਦਾਂ ਦੇ ਵਿੱਚ ਜਰਸੀ ਕ੍ਰੋਸ ਚ ਆਉਂਦੀ ਆ।
ਠੀਕ ਹੈ ਜੀ।
ਤੇ ਥਣ ਭਾਂਡੇ ਦੀ ਬਹੁਤ ਸਾਫ ਸੁਥਰੀ ਆ, ਮਗਰ ਵੀ ਵੱਛੀ ਆਏ ਸ਼ਹਿਰ, ਨਾੜੂਆ ਵੱਛੀ ਦਾ ਵੀ ਨਾਲ ਆ।
ਠੀਕ ਹੈ ਜੀ। ਠੀਕ ਹੈ।
ਖਰਗੋਸ਼ ਦਾ ਬੱਚਾ ਹੀ ਹੈ ਇੱਕ ਬਸ ਆਵੇ।
ਠੀਕ ਹੈ। ਅੱਛਾ ਬਾਈ, ਤੂੰ ਇਹਨੂੰ ਕਹਿੰਦਾ ਵੀ ਇਹ ਭੱਜ ਗਈ ਸੀ ਤੇ ਪਿੰਡੋਂ ਫੜ ਕੇ ਲਿਆਂਦੀ।
ਤੇ ਮੈਂ ਕਹਿੰਦਾ ਪਤਾ ਨਹੀਂ ਕਿੰਨਾ ਕੁ ਭਾਈ ਦੀ ਕੋਈ ਹਿਸਾਬ ਹੀ ਨਹੀਂ, ਬਹੁਤ ਤੇਜ਼ ਆ ਵੱਛੀ।
ਅੱਛਾ ਅੱਛਾ ਵਾਹਵਾ ਦੂਰ ਬਾਈ ਕਹਿੰਦਾ ਨਿਕਲ ਗਈ ਅੱਜ ਘਰੋਂ ਤੇ ਸਾਰਾ ਪਿੰਡ ਘੁਮਾਤਾ ਇਹਨੇ ਹੈ।
ਹਾਂ, ਤੇ
ਆਇਰ ਸ਼ਹਿਰ ਦੀ ਜਿਹੜੀ ਪਿੱਛੇ ਦੋਸਤੋ ਵੱਛੀ ਆ, ਫੀਮੇਲ ਬੱਚਾ, ਬਹੁਤ ਖੂਬਸੂਰਤ ਬੱਚੀ ਆ ਤੇ ਵੈੜ ਆਪ ਵੀ ਵੇਖੋ ਚੰਗੀ ਆਲੰਕਾਰੀ ਆ।
ਮੇਨ ਚੀਜ਼ ਹੈ ਜੀ, ਥਣ ਅਗਲਾ ਹਰੇਕ ਭਾਲਦਾ ਥਣ ਦੱਸੋ।
ਆ ਗੁੱਲ ਥਣ ਆ ਦੋਸਤੋ ਤੇ ਆ ਵੇਖੋ।
ਨਿਆਣਾ ਪਾਓ ਨਾ ਪਾਓ, ਰੱਸੀ ਪਾਓ ਨਾ ਪਾਓ, ਕੋਈ ਚੱਕਰ ਨਹੀਂ ਗਾ, ਸੀਲ ਸਲਾਗਾ ਬਹੁਤ ਜ਼ਿਆਦੇ।
ਪੂਰੀ ਸ਼ਰੀਫੀ ਹੈ ਜੀ, ਤੇ ਸੂਆ ਮਨਜਿੰਦਰ ਭਾਈ ਕਿੰਨਾ ਕੁ ਹੋਵੇਗਾ?
ਦੂਜਾ ਸੂਆ ਸੂਈ ਆ ਜੀ।
ਠੀਕ ਆ।
ਹਾਂ, ਹੋਊਗਾ 16 ਕਿਲੋ ਦੁੱਧ ਇਹਦੇ ਥੱਲੇ ਜੀ।
ਹਾਂਜੀ।
ਬੋਲਾ ਲਾ ਲਓ, ਦੁੱਧ ਲਾ ਲਓ, ਪਰ ਆਪਾਂ 14 ਕਹਿ ਕੇ ਦੇ ਦਾਂਗੇ ਜੀ।
ਹਾਂਜੀ, ਠੀਕ ਆ।
ਠੀਕ ਆ, ਤੇ ਜਾਊਗੀ 20 18 20 18 20।
ਠੀਕ ਆ।
ਹਾਂ, ਬਾਕੀ ਥੱਲੋਂ ਸਾਫ ਬਹੁਤ ਆ।
ਠੀਕ ਆ ਜੀ। ਆਹ ਦੇਖੋ ਦੋਸਤੋ ਬੈਕ ਸਾਈਡ ਤੋਂ ਚੰਗਾ ਸੋਹਣਾ ਜਿਹੜਾ ਲੇਵਾ ਹਵਾਨਾ ਹੈਗਾ ਤੇ 16 ਲੀਟਰ ਵੀਰ ਕਹਿੰਦਾ ਭਾਵੇਂ ਮੰਨ ਕੇ, ਤੇ ਬਾਕੀ ਹੁਣ ਮੌਕੇ ਤੇ ਭਾਵੇਂ 14 ਲੀਟਰ ਦੀ ਚੁਆਈ ਕਰਕੇ ਤੁਸੀਂ ਲੈ ਕੇ ਜਾ ਸਕਦੇ ਜੀ। ਵੀਰ ਖੁੱਲ੍ਹ ਕੇ ਇਹਨੂੰ ਤੋਰ ਗਿਆ ਇਹਨੂੰ। ਹਾਂਜੀ,
ਇੱਧਰ ਦੀ ਲਿਆ। ਨਹੀਂ ਨਹੀਂ ਕੋਈ ਨਹੀਂ।
ਬਿਲਕੁਲ ਪਿੱਠ ਪੁੱਠੇ ਵੱਲੋਂ ਰਾਜੀ ਹੈਗੀ ਦੋਸਤੋ, ਕੋਈ ਲਿੱਸਾ ਫਿੱਕਾ ਪਸ਼ੂ ਨਹੀਂ ਹੈਗਾ ਗਾ, ਬਿਲਕੁਲ ਰਾਜੀ ਵਹਿੜ ਆ ਤੇ ਬਿਲਕੁਲ ਜ਼ੋਰ ਵਾਲੇ ਪਸ਼ੂ ਨੇ ਦੁੱਧ ਕੱਢਣਾ। ਆਹ ਵੇਖੋ ਚੰਗਾ ਸੋਹਣਾ ਅਡਰ ਜਿਹੜਾ ਦੋਸਤੋ ਹੈਗਾ ਬਿਲਕੁਲ ਤੁਹਾਡੇ ਸਾਹਮਣੇ। ਤੇ ਹੁਣ ਮੌਕੇ ਤਾਂ 14 ਕਿਲੋ ਦੀ ਚੁਆਈ ਕਰਾ ਰਹੀ ਨਾ ਬਾਈ?
14 ਕਿਲੋ ਚਵਾਈ ਕਰਾਉਂਗੇ।
ਠੀਕ ਆ।
ਮੇਨ ਚੀਜ਼ ਥਣ ਬਹੁਤ ਚੰਗਾ ਲੱਗਾ, ਥਣ ਭਾਂਡੇ ਬਹੁਤ ਸਾਫ ਆ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ ਗਾ ਪੰਜੀ ਦਾ ਵੀ, ਸੀਲ ਸਲੱਗ ਬਹੁਤ ਆ।
ਠੀਕ ਹੈ ਜੀ। ਆਹ ਲਓ,
ਵੱਛੀ ਮਗਰ ਆਏ ਸ਼ਹਿਰ ਦੀ ਵੱਛੀ ਆ।
ਠੀਕ ਹੈ ਜੀ। ਤੇ ਨੀਚੇ ਜਿਹੜਾ ਫੀਮੇਲ ਕਾਫ ਹੈਗਾ ਦੋਸਤੋ, ਉਹ ਮੈਂ ਤੁਹਾਨੂੰ ਦਿਖਾ ਦਿੱਤਾ ਵਿੱਚ ਵੀਡੀਓ ਦੇ। ਠੀਕ ਹੈ ਜੀ, ਮੋੜ ਲਓ ਜੀ।
ਇੱਧਰ ਨੂੰ ਮੂੰਹ ਇੱਧਰ ਕਰ, ਇੱਕ ਮਿੰਟ ਤੋਂ ਲਾਉਣਾ।
ਆਹ ਲਓ, ਚੰਗੀ ਸੋਹਣੀ ਜਿਹੜੀ ਵੈੜ ਆ ਦੋਸਤੋ।
ਹੋ ਸਕਦਾ ਦੰਦਾਂ 'ਚ ਹੀ ਹਜੇ ਵੱਛੀ ਵੀ ਉਵੇਂ ਚੰਗੀ ਹੈ ਵੱਛੀ, ਨਾਲੇ ਕ੍ਰਾਸ ਪੰਜ ਆ, ਦੁੱਧ ਬਹੁਤ ਸੰਘਣਾ ਹੋਊਗਾ ਜਿਹਦਾ।
ਠੀਕ ਹੈ, ਠੀਕ ਹੈ ਜੀ, ਲੈ ਜਾਓ ਜੀ।
ਚਲੋ ਬਾਈ ਇੱਥੇ ਬੰਨ ਦੇ। ਹਾਂਜੀ ਬਾਈ।
ਮੇਨ ਗੱਲ ਜਿਹੜੀ ਹੁੰਦੀ ਦੋਸਤੋ ਥਣਾਂ ਦੀ ਹੁੰਦੀ, ਥਣ ਬਹੁਤ ਵਧੀਆ ਚੰਗਾ ਲੱਗਾ, ਮੋਟਾ ਗੁੱਲ ਥਣ ਆ ਵੀ ਮਿੰਟਾਂ ਸਕਿੰਟਾਂ ਦੇ ਵਿੱਚ ਜਿਹੜੀ ਧਾਰ ਦੀ ਜਿਹੜੀ ਚੁਆਈ ਹੈਗੀ ਤੁਸੀਂ ਪ੍ਰੋਪਰ ਕਰਕੇ ਉੱਠ ਸਕਦੇ ਜੇ ਇਹੋ ਜਿਹੇ ਪਸ਼ੂ ਥੱਲਿਓ।
ਹਾਂ,
ਠੀਕ ਹੈ ਜੀ। ਆਹ ਫੀਮੇਲ ਕਾਫ ਆ ਦੇਖ ਲਓ ਜੀ।
ਵੱਡੀ ਮੱਝ ਆ।
ਅੱਛਾ ਠੀਕ ਹੈ ਵੀਰ, ਕਿੰਨੀ ਕੁ ਡਿਮਾਂਡ ਕਰਤੀ ਫਿਰ ਇਹਦੀ?
ਇਹਦਾ ਮੁੱਲ ਜਾਇਜ਼ ਹੀ ਬਸ, ਬਾਹਲੀ ਬਹਿਸ ਨਾ ਹੋਈ, 46,000 ਰੁਪਈਆ।
46,000।
ਜਮਾਂ ਜਾਇਜ਼ ਹੀ ਕਰਨ ਨੂੰ 48 ਕਰ ਲਈਏ, 50 ਕਰ ਲਈਏ, 55 ਵੀ ਕਰ ਲਈਏ, ਪਰ ਨਹੀਂ, ਜੇ ਮੈਂ ਦੁੱਧ ਤੇ ਲਿਆ ਕੇ ਵੇਚਾਂ 20 ਪਲੱਸ ਕਰ ਦੂੰਗਾ ਇਹਨੂੰ।
ਠੀਕ ਹੈ। ਠੀਕ ਹੈ ਜੀ।
ਵੈੜ ਚਾਰੂ ਬਹੁਤ ਜ਼ਿਆਦਾ, ਜਿਹੜਾ ਛੱਡਦੇ ਉਹੀ ਖਾਂਦੇ ਹਰੇਕ।
ਠੀਕ ਆ, 46,000 ਦੋਸਤੋ ਜਿਹੜੀ ਬਿਲਕੁਲ ਟੋਟਲ ਵੀਰ ਨੇ ਜਿਹੜੀ ਡਿਮਾਂਡ ਕੀਤੀ ਹੈ 46,000। ਸੋ ਵੈੜ ਚੰਗੀ ਆ, ਮੁੱਲ ਵੀ ਜਿਹੜਾ ਤੁਹਾਨੂੰ ਬਿਲਕੁਲ ਠੀਕ ਠਾਕ ਲੱਗਿਆ ਹੋਊਗਾ ਵੀ ਮੈਨੂੰ ਉਮੀਦ ਆ ਵੀ ਜਦੋਂ ਤੁਸੀਂ ਘਰ ਵਿਜ਼ਿਟ ਕਰਕੇ ਵੀ ਦੇਖੋਗੇ ਤੇ ਬਿਲਕੁਲ ਕੰਪੇਅਰ ਕਰਦਾ ਹੈਗਾ ਜਿਹੋ ਜਿਹਾ ਪਸ਼ੂ ਆ ਦੋਸਤੋ, ਜਿਹੋ ਜਿਹੀ ਮਿਲਕਿੰਗ ਕਰਵਾ ਰਿਹਾ, ਉਹਦੇ ਜਿਹੜਾ ਨਾਲ ਜਿਹੜਾ ਤਾਲਮੇਲ ਪੂਰਾ ਬਹਿੰਦਾ ਹੈਗਾ ਰੇਟ ਦਾ। ਠੀਕ ਹੈ ਜੀ। ਉਸ ਤੋਂ ਬਾਅਦ ਇੱਕ ਹੋਰ ਜਿਹੜੀ ਸੈਕਿੰਡ ਨੰਬਰ ਤੇ ਵੈੜ ਹੈਗੀ ਆ ਲਾਸਟ ਐਂਡ ਫਾਈਨਲ ਤੇ, ਤੇ ਇਹ ਆਪਾਂ ਪੁੱਛ ਰਹੇ ਨੇ ਵੀਰ ਮਨਜਿੰਦਰ, ਇਹ ਸੂਈ ਹੈ ਫਿਰ ਵੈੜ?
ਹਾਂਜੀ, ਇਹ ਵੀ ਸੂਈ, ਇਹਨੂੰ 8 ਤੋਂ 10 ਦਿਨ ਹੋ ਗਏ ਸੂਈ ਨੂੰ ਜੀ।
8 ਤੋਂ 10 ਦਿਨ ਹੋ ਗਏ।
8 ਦਿਨ। ਚਵਾਈ ਚੂਈ ਚ ਬਹੁਤ ਠੰਡੀ ਆ।
ਠੀਕ ਹੈ ਜੀ।
ਥਣ ਥੁਣ ਪਸਮਾ ਕੇ ਬਹੁਤ ਲੰਮਾ ਕਰ ਜਾਂਦੀ, ਥੋੜਾ ਨਹੀਂ, ਬਹੁਤ ਲੰਮਾ।
ਠੀਕ ਹੈ ਜੀ।
ਨਿਆਣਾ ਪਾ ਕੇ ਚੋਣੀ ਪੈਂਦੀ ਆ। ਤੇ ਮਗਰ ਵੱਛੀ ਇਹਦੇ ਵੀ।
ਬੱਚਾ ਇਹਦੇ ਮਗਰ ਵੀਰ ਕੀ ਔਰ ਸਾਰੇ ਫਿਰ ਜ਼ਿਆਦਾ ਕੱਟੀਆਂ ਤੇ ਜਾਂ ਵੱਛੀਆਂ ਫਿਰ ਪੂਰੀਆਂ?
ਹਾਂ, ਅੱਜ ਕੱਟੇ ਵਾਲਾ ਵੀ ਕੋਈ ਨਹੀਂ ਜਾਨਵਰ।
ਅੱਛਾ, ਕੱਟਾ ਵੀ ਇਹਨਾਂ ਦਾ, ਵੱਛਾ ਵੀ ਨਹੀਂ ਕੋਈ ਹੈਗਾ।
ਤੇ ਬੱਚੀਆਂ ਵਾਲੇ ਜਾਨਵਰ ਬੱਚੇ ਗਾਂ ਮੈਂ ਲੈਂਦਾ ਨਹੀਂ, ਗਾਂ 'ਚ ਬਹੁਤ ਗਲਤ ਕੰਮ ਹੁੰਦਾ ਜੀ।
ਹਾਂਜੀ।
ਵੱਛਾ ਲੱਗ ਜਾਂਦਾ, ਬੱਚਾ ਮਰ ਜਾਂਦਾ ਜਾਂ ਕੁਝ ਵੀ ਆ, ਉਹੋ ਜਿਹਾ ਪਸ਼ੂ ਲੈਣਾ ਹੀ ਨਹੀਂ।
ਹੂੰ। ਹੂੰ।
ਗਲਤ ਕੰਮ ਕਰਨਾ ਨਹੀਂ, ਜੇ ਲੈਣੀ ਹੈ ਤਾਂ ਵੱਛੀ ਵਾਲੀ ਲੈਣੀ, ਅੱਖੀ ਸੂਈ ਲੈਣੀ ਆ।
ਬਿਲਕੁਲ।
ਠੀਕ ਆ, ਉੱਚੇ ਬੱਚੇ ਵਾਲੀ ਨਹੀਂ ਲੈਣੀ ਗੀ।
ਤੇ ਦਿਨ ਇਹਨੂੰ ਕਿੰਨੇ ਦੱਸਦੇ ਵੀਰ ਸੂਈ ਨੂੰ?
ਇਹਨੂੰ 8 ਤੋਂ 10 ਦਿਨ ਹੋ ਗਏ, 7-8 ਦਿਨ ਹੋ ਗਏ।
7-8 ਦਿਨ ਹੋ ਗਿਆ ਸਮਾਂ, ਤੇ ਸੂਆ ਦੂਜਾ ਹੀ ਹੈ ਜੀ?
ਦੂਜਾ ਜੀ।
ਦੂਜਣ ਹੈ ਦੋਸਤੋ, ਸੈਕਿੰਡ ਟਾਈਮਰ ਇਹ ਵੀ ਹੈਗੀ ਆ। ਤੇ ਥਣ ਲੇਵਟੀ ਜਿਹੜੀ ਹੈਗੀ ਆ, ਅਡਰ ਦੀ ਕੁਆਲਿਟੀ ਆ, ਤੁਸੀਂ ਜ਼ਰੂਰ ਦੇਖ ਕੇ ਚੈੱਕ ਕਰੋ। ਫੀਮੇਲ ਬੱਚਾ ਜਿਹੜਾ ਕਾਫ ਆ ਨੀਚੇ, ਉਹ ਫੀਮੇਲ ਹੈਗਾ। ਤੇ ਥਣ ਵਗੈਰਾ ਹੈਗਾ ਆ ਬਿਲਕੁਲ ਆ।
ਆ ਬੱਚੀ ਮਗਰ
ਪਸਮਾ ਕੇ ਵੀਰ ਥਣ ਬਿਲਕੁਲ ਕੱਢ ਆਉਂਦੇ ਹੋਰ ਵੀ।
ਬਹੁਤ ਬਹੁਤ ਵਧੀਆ ਬਈ, ਪਸ਼ੂ ਚਵਾਈ ਬਹੁਤ ਚੰਗੀ ਆ।
ਠੀਕ ਆ, ਬਿਲਕੁਲ ਹੱਥ ਵਿੱਚ ਜਿਹੜਾ ਆਉਣ ਵਾਲਾ ਥਣ ਹੈਗਾ, ਮੁੱਠੀ ਦਾ ਥਣ ਆਪਾਂ ਕਵਾਂਗੇ ਇਹਨੂੰ। ਥਣ ਹੈਗਾ, ਜਦੋਂ ਪਸਮਾ ਤੋਂ ਬਾਅਦ ਦੋਸਤੋ ਥਣ ਹੋਰ ਜਿਹੜੀ ਸ਼ੇਪ ਹੈਗੀ ਆ, ਹੋਰ ਵੀ ਲੈਂਥ ਲੰਬਾਈ ਦੇ ਵਿੱਚ ਹੋਰ ਵੱਧ ਜਾਂਦੀ ਹੈ। ਠੀਕ ਹੈ, ਇਹਨੂੰ ਵੀ ਵੀਰ ਵਿਖਾ ਦਿਓ, ਇਹਨੂੰ ਤੋਰ ਦਈਏ। ਆਹ ਬੱਚਾ ਆ ਗਿਆ ਨਾ, ਫੀਮੇਲ ਜਿਹੜੀ ਦੋਸਤੋ ਪਿੱਛੇ ਕਾਫ ਆ, ਵੇਖੋ ਫੀਮੇਲ ਤੇ ਬੱਚਾ ਆ ਹੈਗਾ ਪ੍ਰੋਪਰ ਵੈੜ। ਆਪਾਂ ਤੁਹਾਨੂੰ ਦਿਖਾਉਣ ਤੋਂ ਬਾਅਦ ਇੱਕ ਵਾਰੀ ਫਿਰ ਬੱਚਾ ਦਿਖਾ ਦਾਂਗੇ। ਆ ਲਓ, ਠੀਕ ਹੈ ਜੀ, ਕਰੋ ਚੈੱਕ। ਠੀਕ ਹੈ ਜੀ। ਤੇ ਬਾਕੀ ਮਨਜਿੰਦਰ ਭਾਈ ਥੋੜੀ ਨਾਰਮਲ ਸਾਂਭ ਸੰਭਾਲ ਚ ਆਇਆ ਪਸ਼ੂ ਹੈ ਨਾ ਇਹ?
ਹਾਂ, ਪਸ਼ੂ ਸਾਰੇ ਪੱਠਿਆਂ ਵੱਲੋਂ ਸੀਗੇ, ਪਰ ਪਰਾਲੀ ਦੇ ਸੀਗੇ ਸਾਰੇ।
ਠੀਕ ਆ।
ਹਾਂ, ਕੋਈ ਝੂਠ ਨਹੀਂ, ਆਪਾਂ ਘਰ ਵੀ ਦੱਸ ਦਾਂਗੇ ਜੀ।
ਠੀਕ ਆ।
ਘਰ ਦੱਸ ਦਾਂਗੇ, ਆਈ ਗਈ ਦੱਸ ਦਾਂਗੇ, ਪਰ ਨਫਾ ਦੱਸ ਕੇ ਲਵਾਂਗੇ ਜੀ।
ਜੀ ਜੀ ਜ਼ਰੂਰ। ਵੈੜ ਚੰਗੀ ਹੈ ਦੋਸਤੋ, ਤਕਰੀਬਨ ਦੂਜਾ ਸੂਆ ਸੂਈ ਆ ਤੇ ਬਿਲਕੁਲ ਹੈ ਵੀ ਦੰਦਾਂ 'ਚ ਹੋਵੇਗੀ ਤਕਰੀਬਨ, ਹਜੇ ਜਵਾਨ ਨਹੀਂ ਹੋਵੇਗੀ, ਦੰਦਾਂ 'ਚ ਵੀ ਕੋਈ ਛਿੱਗੀ ਵੀ ਹੋ ਸਕਦੀ ਆ।
ਪਾਣੀ ਭਜਾਈ ਸੀ ਯਾਰ।
ਬਾਕੀ ਆਪਾਂ ਮੂੰਹ ਪਟਾ ਕੇ ਨਹੀਂ ਵੇਖਿਆ, ਤੁਸੀਂ ਜ਼ਰੂਰ ਜਿਹੜੀ ਤਸੱਲੀ ਕਰ ਲਿਓ। ਆਹ ਥਣ ਲੇਵਟੀ ਬਿਲਕੁਲ ਤੁਹਾਡੇ ਸਾਹਮਣੇ ਆ।
ਕੋਈ ਪਤਾ ਨਹੀਂ।
ਤੇ ਬਾਈ ਮਨਜਿੰਦਰ, ਦੁੱਧ ਕਿੰਨਾ ਦੱਸਿਆ ਸੀ ਚੋਣ ਲਈ ਇਹ?
ਦੁੱਧ 10 ਹੋਊਗਾ, ਆਪਾਂ 9 ਦੱਸ ਦਾਂਗੇ ਜੀ।
ਠੀਕ ਹੈ ਜੀ।
9 ਕਿਲੋ ਪੂਰਾ ਹੋਊਗਾ ਇਹ ਥੱਲੇ। ਠੀਕ ਹੈ। ਇਹ ਹਜੇ ਬਾਕੀ ਨਾ ਆਪਾਂ ਕਹੀ ਜਾਂਦੇ ਪਸ਼ੂਆਂ ਦੀ ਮੈਨੂੰ ਗਾਰੰਟੀ ਦੇ ਪਸ਼ੂ ਮਾਲਕਾਂ ਨੇ ਅੱਜ ਦੱਸਿਆ, ਜਿਵੇਂ 12 ਕਿਲੋ ਦੱਸਿਆ ਸੀ ਥੱਲੇ।
9। ਹਾਂਜੀ।
ਤੇ ਮੇਰੇ ਅੱਜ ਪਸ਼ੂ ਤਾਜ਼ੀ ਆਏ ਕਰਕੇ, ਕੱਲ ਮਾਲ ਹੋਰ ਸੀਗਾ, ਅੱਜ ਮਾਲ ਹੋਰ ਆ, ਫਿਰ ਵੀ ਮੈਂ 2-2 ਕਿਲੋ ਘੱਟ ਦੱਸੀ ਜਾਂਦਾ।
ਜੀ। ਠੀਕ ਆ। ਠੀਕ ਆ ਜੀ।
ਠੀਕ ਆ, ਮਾਲਕ ਦਾ ਕਈ ਇਹੋ ਜਿਹੇ ਆ, ਤਿਲ ਪਸ਼ੂ ਨੂੰ ਕਹਿਣਗੇ ਸਾਡਾ ਵੀ ਇਹਨਾਂ ਦਾ ਧਾਰਾ ਮਾਰ ਕੇ ਲੈ ਜਾਣੀਆਂ, ਤਿਲ ਪਸ਼ੂ ਨੂੰ ਪਾਸ ਕਰਾ ਦੇਣਗੇ, ਧਾਰਾ ਮਾਰ ਲਈਆਂ ਬਸ ਠੀਕ ਹੈ, ਬਾਅਦ ਚ ਘਰੇ ਆ ਕੇ ਪਤਾ ਲੱਗਦਾ ਤਿਲ ਆ।
ਬਿਲਕੁਲ
ਪਰ ਆਪਾਂ ਇਹ ਚੀਜ਼ ਨਹੀਂ ਦੱਸਦੇਗਾ, ਆਪਾਂ ਸਾਰਾ ਕੁਝ ਸਾਫ਼ ਦੱਸਾਂਗੇ।
ਬਿਲਕੁਲ। ਸੋ ਦੋਸਤੋ ਜਰੂਰ ਤੁਸੀਂ ਨੋਟ ਕਰ ਲਿਓ। ਤੇ 10 ਕਿਲੋ ਦੀ ਚਵਾਈ ਹੈਗੀ ਆ, ਵੀਰ ਕਹਿੰਦਾ ਵੀ ਤੁਸੀਂ 9 ਮੰਨ ਕੇ ਬੇਸ਼ੱਕ ਵੀ ਲੈ ਕੇ ਜਾਣੀ ਚਾਹੁੰਦੇ ਹੋ ਲੈ ਜਿਓ। 9 ਕਿਲੋ ਦੀ ਜਿਹੜੀ ਚਵਾਈ, ਘਰੇ ਜਾ ਕੇ 10 ਕਿਲੋ ਦੀ ਚਵਾਈ ਕਰ ਲਿਓ। ਤੇ ਥਣ ਭਾਂਡਾ ਬਿਲਕੁਲ ਸੋਹਣਾ ਹੈਗਾ, ਪੱਧਰ ਲੇਵਾ। ਲੈ ਜਾਓ ਜੀ। ਇਹ ਦੋਸਤੋ ਅੱਜ 5 ਐਨੀਮਲ ਸੀਗੇ, ਮੱਝਾਂ ਝੋਟੀਆਂ ਤੁਹਾਨੂੰ ਦਿਖਾਈਆਂ ਨੇ, 3 ਬਾਈ ਦੇ ਕੋਲ ਤੇ 2 ਵੈੜਾਂ ਸੀਗੀਆਂ, ਠੀਕ ਆ। ਪ੍ਰੋਪਰ ਇਨਫੋਰਮੇਸ਼ਨ ਆਪਾਂ ਤੁਹਾਡੇ ਨਾਲ ਜਿਹੜੀ ਆ ਡਿਸਕਸ਼ਨ ਜਿਹੜੀ ਹੈਗੀ ਕਰ ਲਈ ਆ। ਇਸ ਤੋਂ ਬਾਅਦ ਬਾਈ ਦੂਜੇ ਮਨਜਿੰਦਰ, ਇੱਕ ਇਹਦਾ ਰੇਟ ਰਹੇਗਾ ਭਰਾ।
ਇਹਦਾ ਮੁੱਲ ਹੈ ਜੀ 27,000। ਕੋਈ 5 ਲਾ ਦੋ, ਕੋਈ 50 ਲਾ ਦੋ, ਕੋਈ ਗੁੱਸਾ ਨਹੀਂਗਾ।
27,000। ਹਾਂਜੀ।
ਬਾਕੀ ਨਾ
ਇੱਕ ਮੋਬਾਈਲ ਨੰਬਰ ਵੀ ਦੱਸ ਦਈਏ ਆਪਣੇ।
98143 40403 ਜੀ।
ਹਾਂਜੀ। ਠੀਕ ਆ।
9814340403।
ਠੀਕ ਆ ਵੀਰ। ਸੋ ਦੋਸਤੋ ਇਹ ਸਨ ਬਾਈ ਮਨਜਿੰਦਰ, ਪਿੰਡ ਚੋਟੀਆਂ ਕਲਾਂ, ਤਹਿਸੀਲ ਤੇ ਜ਼ਿਲ੍ਹਾ ਜਿਹੜਾ ਮੋਗਾ ਲੱਗਦਾ, ਠੀਕ ਆ। ਤਲਵੰਡੀ ਭਾਈ ਤੋਂ 2 ਕਿਲੋਮੀਟਰ ਦੀ ਸਾਰੀ ਦੂਰੀ ਹੈਗੀ। ਇਸ ਪਿੰਡ ਤੁਸੀਂ ਵਿਜ਼ਿਟ ਕਰਕੇ ਜਿਹੜੇ ਐਨੀਮਲ ਆਪਾਂ ਦਿਖਾਏ ਆ ਖਾਸ ਤੌਰ ਤੇ ਉਹਨਾਂ ਦੀ ਚੁਆਈ ਤਸੱਲੀ ਨਾਲ ਕਰਨ ਤੋਂ ਬਾਅਦ ਸੌਦਾ ਕਰ ਸਕਦੇ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।